ਪਰਲੇ ਪਾਸੇ ਜਾਓ ਨਾ।
ਲੈ ਮੈਨੂੰ ਫੜਾ ਦੇ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਹੈ।
ਹਾਂਜੀ ਵੜਿੰਗ ਸਾਹਿਬ, ਅੱਜ ਜਿਹੜਾ ਵੱਖ-ਵੱਖ ਥਾਵਾਂ ਤੇ ਜਾ ਕੇ ਵੀ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਸ Punjab ਦੇ ਮੁੱਦਿਆਂ ਨੂੰ ਲੈ ਕੇ?
ਉੱਪਰ ਬਾਜ ਲੈਣੀ ਨਾ ਨੇੜੇ।
ਤੂੰ ਹੱਥ ਥੱਲੇ ਕਰ ਲੈ, ਤੂੰ ਥੋੜੇ ਕਰੀ ਜਾਂਦਾ।
ਦੇਖੋ ਜੀ, ਮੈਂ ਅੱਜ ਪਿੰਡ ਭਾਈ ਬਖਤੌਰ ਜਿਹੜਾ ਹਲਕਾ ਮੌੜ ਚ, ਉੱਥੇ ਜਾ ਕੇ ਆਇਆ।
ਤੇ ਤੇਰਾ ਨਹੀਂ ਆਉਂਦਾ ਹੈਗਾ, ਤੇਰਾ ਕੈਮਰਾ ਉਧਰ ਹੈ।
ਜਿਸ ਨੌਜਵਾਨ ਸਾਥੀ ਨੇ ਥੋੜੇ ਦਿਨ ਪਹਿਲਾਂ, ਦੋ ਦਿਨ ਪਹਿਲਾਂ ਪਿੰਡ ਦੇ ਅੰਦਰ ਲਿਖਿਆ ਸੀ ਵੀ ਸਾਡਾ ਪਿੰਡ ਵਿਕਾਊ ਹੈ, ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ।
ਆਈਡੀ ਆਈਡੀ ਉੱਚਾ ਕਰ ਲੈਣਾ, ਉੱਚਾ ਕਰ ਲੈਣਾ, ਉੱਚਾ ਕਰ। ਉਹ ਯਾਰ ਸਾਰੇ ਹਿਲਾਈ ਜਾਂਦੇ ਨੂੰ, ਮੈਂ ਕੀ ਕਰਾਂ ਦੱਸਾਂ?
ਉਹਨੇ ਫਿਰ ਆਪਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਵਪਾਰ ਹੈ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ।
ਮਾਈਕ ਉੱਚਾ ਕਰਿਓ ਜੀ, ਮਾਈਕ ਉੱਚੇ ਕਰ ਲਓ।
ਕਹਿੰਦਾ ਸਾਡੀ ਕਮੇਟੀ ਨੇ, ਜਿਹਦੇ ਵਿੱਚ ਇਹ ਫੌਜੀ ਸਾਹਿਬ ਜਿਨ੍ਹਾਂ ਨੂੰ ਮੈਂ ਮਿਲਣਾ ਹੈ, ਇਹ ਵੀ ਤੇ ਨਾਲ ਉਹ ਲੜਕਾ ਵੀ ਉਸ ਕਮੇਟੀ ਸ਼ਾਮਲ ਹੈ, ਲੇਕਿਨ ਇਹ ਬਹੁਤ ਐਕਟਿਵ ਮੈਂਬਰ ਹੈ ਜਿਹੜੇ ਸੂਬੇਦਾਰ ਜਿਨ੍ਹਾਂ ਦੀਆਂ ਲੱਤਾਂ ਤੋੜੀਆਂ।
ਥੋੜਾ ਜਿਹਾ ਅੱਗੇ ਕਰ ਲੈ ਫਿਰ, ਥੋੜਾ ਜਿਹਾ ਅੱਗੇ ਕਰ ਲੈ ਵੀਰੇ, ਦਿੱਕਤ ਆ ਰਹੀ ਹੈ ਮੈਨੂੰ।
ਕਹਿੰਦੇ ਅਸੀਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ ਦੋ ਮਹੀਨੇ ਪਹਿਲਾਂ, ਲੇਕਿਨ ਪੁਲਿਸ ਨੇ ਕੋਈ ਉੱਤਾ ਨਹੀਂ ਕੀਤਾ। ਤੇ ਹੋਇਆ ਕੀ, ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜਦੇ ਸਾਂ ਤੇ ਫੌਜੀ ਸਾਹਿਬ ਦੀਆਂ ਘਰ ਆ ਕੇ ਕਿਸ ਪ੍ਰਕਾਰ ਲੱਤਾਂ ਤੋੜਤੀਆਂ, ਡੈਮੇਜ ਕਰਤੀਆਂ। ਤੇ ਐਸਐਚਓ ਕਹਿੰਦਾ ਉਲਟਾ ਮੈਨੂੰ ਦਬਕੇ ਮਾਰ ਰਿਹਾ ਹੈ ਕਿ ਤੂੰ ਮੀਡੀਆ ਦੇ ਸਾਹਮਣੇ ਕਿਉਂ ਗਿਆ? ਕਿਉਂਕਿ ਪੂਰੇ Punjab ਦੇ ਵਿੱਚ Punjab ਦੀ ਪੁਲਿਸ ਨੇ ਡਰਾ ਰੱਖਿਆ ਪਿੰਡਾਂ ਦੇ ਲੋਕ ਵੀ ਮੀਡੀਆ ਦੇ ਵਿੱਚ ਕੋਈ ਨਹੀਂ ਜਾਏਗਾ। ਅੱਜ ਵੀ ਕਹਿੰਦੇ ਯੂਟਿਊਬਰਾਂ ਦੇ ਖਿਲਾਫ ਡੀਜੀਪੀ ਨੇ ਮੀਟਿੰਗ ਬੁਲਾਈ ਹੈ ਤਾਂ ਜੋ ਯੁੱਧ ਨਸ਼ੇ ਵਿਰੁੱਧ ਦੀ ਪੋਲ ਨਾ ਖੁੱਲ ਸਕੇ। ਨਸ਼ਾ ਓਨਾ ਹੀ ਹੈ, ਉਦੋਂ ਵੀ ਵੱਧ ਗਿਆ ਹੈ। ਔਰ ਜਿਸ ਪ੍ਰਕਾਰ ਦੇ ਹਾਲਾਤ ਹੈ, ਜਾਣਬੁੱਝ ਕੇ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰਦਾ ਉਹਦੇ ਤੇ ਪੁਲਿਸ ਕਾਰਵਾਈ ਕਰਦੀ ਹੈ। ਮੈਂ ਐਸਐਸਪੀ ਮੈਡਮ ਨਾਲ ਗੱਲ ਕੀਤੀ ਹੈ, ਕਹਿੰਦੇ ਅਸੀਂ ਲਾਈਨ ਹਾਜ਼ਰ ਕਰਤਾ ਐਸਐਚਓ। ਐਸਐਚਓ ਨੂੰ ਡਿਸਮਿਸ ਕਰੋ, ਲਾਈਨ ਹਾਜ਼ਰ ਦਾ ਕੀ ਮਤਲਬ ਹੋਇਆ? ਜਿਹੜੇ ਐਸਐਚਓ ਨਸ਼ਾ ਵੇਚ ਰਿਹਾ ਹੈ ਤੇ ਉਹਨਾਂ ਤੇ ਪਰਦਾ ਪਾ ਰਹੇ, ਉਹਨਾਂ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਫੌਜੀ ਸਾਹਿਬ ਵਿਚਾਰੇ ਜਿਨ੍ਹਾਂ ਨੇ ਲੱਤਾਂ ਗਵਾ ਲੀਆਂ, ਕਿਉਂਕਿ ਇੱਥੋਂ ਸੁਨੇਹਾ ਜਾਣਾ ਹੈ ਕਿ ਬਈ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰੇਗਾ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਸੋ ਉਹਨਾਂ ਤੇ ਸਖਤ ਕਾਰਵਾਈ ਹੋਵੇ। ਬੰਦਾ ਇੱਕ ਫੜਿਆ ਨਹੀਂ, ਇਹਨਾਂ ਦੇ ਪਰਿਵਾਰ ਨੂੰ ਕੋਈ ਨੌਕਰੀ ਦੇਵੇ ਸਰਕਾਰ, ਤੇ ਸਰਕਾਰ ਤੇ ਐਸਐਸਪੀ ਆ ਕੇ ਇੱਥੇ ਮਾਫੀ ਮੰਗਣ। ਜੋ ਹੋਇਆ ਪਿੰਡ 'ਚ ਜਾ ਕੇ, ਪਿੰਡ ਦੀ ਸੱਥ 'ਚ ਜਾ ਕੇ ਮਾਫੀ ਮੰਗਣ। ਅੱਜ ਮੈਂ ਫੌਜੀ ਸਾਹਿਬ ਦਾ ਪਤਾ ਲੈਣ ਆਇਆ ਔਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਜੋ ਅਗਲੀ ਰਣਨੀਤੀ ਹੋਏਗੀ ਉਹ ਤੁਹਾਨੂੰ ਦੱਸਾਂਗੇ। ਇਹ ਲੜਾਈ ਅਸੀਂ ਲੜਾਂਗੇ। Punjab ਦੇ ਵਿੱਚ ਨਸ਼ਾ, ਮੈਂ ਕਹਿੰਦਾ, ਇਹ ਬੰਦ ਨਹੀਂ ਹੋਇਆ, ਨਾ ਹੀ ਹੋ ਸਕਦਾ।
ਵੜਿੰਗ ਸਾਹਿਬ, ਮੌੜ ਮੌੜ ਮੰਡੀ ਦੇ ਵਿੱਚ, ਮੌੜ ਮੰਡੀ 'ਚ ਤੁਸੀਂ ਜਾ ਕੇ ਆਏ ਹੋ। ਮੌੜ ਮੌੜ ਮੰਡੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੋਰ ਇੱਕ ਚੈਰਿਸ ਗੋਇਲ ਨਾਂ ਦਾ ਮੁੱਦਾ ਸੀਗਾ, ਜਿਹੜੀ ਲੜਕੀ ਸੀ ਉਹਦਾ ਕਤਲ ਹੋਇਆ ਸੀ। ਤੁਹਾਡੀ ਹੀ ਪਾਰਟੀ ਦਾ ਮਨਿੰਦਰ ਸਿੰਘ ਸੇਖੋਂ ਉੱਥੇ ਅਗਵਾਈ ਕਰ ਰਹੇ ਸੀਗੇ, ਉਸ ਕੇਸ ਦਾ ਵੀ ਨਹੀਂ ਹਜੇ ਤੱਕ ਪਤਾ ਲੱਗਿਆ।
ਮੈਂ ਤਾਂ ਇਹ ਇੱਥੋਂ ਦਾ ਕੇਸ ਥੋੜੀ ਹੈ, ਇਹ ਤਾਂ ਮੈਂ ਹਜੇ ਗੋਨਿਆਣੇ ਵੀ ਜਾਣਾ, ਜਿੱਥੇ ਕਰੰਟ ਲਾ ਲਾ ਕੇ ਬੰਦੇ ਨੂੰ ਮਾਰਤਾ ਇਹਨਾਂ ਦੀ ਪੁਲਿਸ ਨੇ।
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹਜੇ ਮੈਂ ਉੱਥੇ ਵੀ ਜਾਣਾ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਹੋਏ ਹੈ, ਪੁਲਿਸ ਸਟੇਟ ਬਣ ਗਈ ਹੈ।
ਵੜਿੰਗ ਸਾਹਿਬ,
ਮੈਂ ਇਸੇ ਕਰਕੇ ਕਹਿ ਰਿਹਾ, ਪੁਲਿਸ ਸਟੇਟ ਬਣ ਗਈ ਹੈ।
ਹੂੰ
ਮੈਂ ਇਹ ਕਹਿ ਰਿਹਾ ਕਿ ਅਗਰ ਸਰਕਾਰ ਆਉਂਦੀ ਹੈ, ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ ਕਾਨੂੰਨ ਦੇ ਅੰਦਰ, ਇਹਨਾਂ ਦੀਆਂ ਜਿਹੜੀਆਂ ਤਾਕਤਾਂ ਘਟਾਉਣ ਦੀ ਲੋੜ ਹੈ, ਔਰ ਜਿਹੜੇ ਝੂਠੇ ਪੁਲਿਸ ਵਾਲੇ ਆ, ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਕਰਦੇ ਆ, ਕਮਿਸ਼ਨ ਬਿਠਾ ਕੇ ਉਹ ਝੂਠੇ ਪਰਚੇ ਕੈਂਸਲ ਕਰਕੇ ਉਲਟਾ ਉਸੇ ਪੁਲਿਸ ਵਾਲੇ ਤੇ ਪਰਚਾ ਦਰਜ ਕਰਨਾ ਹੈ ਜਿਹਨੇ ਉਹਨਾਂ ਦੇ ਖਿਲਾਫ ਨਜਾਇਜ਼ ਪਰਚਾ ਕੀਤਾ।
ਹੂੰ ਹੂੰ
ਸੱਤ ਸੱਤ ਮਹੀਨੇ, ਸਾਲ ਸਾਲ ਲੋਕ ਜੇਲ੍ਹ ਲਾਏ ਆਉਂਦੇ ਆ, ਮੁੜ ਕੇ ਜੱਜ ਬਰੀ ਕਰ ਦਿੰਦਾ। ਜੇ ਮੁਕੱਦਮਾ ਝੂਠਾ ਹੋਇਆ, ਜੱਜ ਨੇ ਬਰੀ ਕਰਤਾ, ਤਾਂ ਪੁਲਿਸ ਉਹ ਜਿਹੜਾ ਮੁਕੱਦਮਾ ਹੈ ਉਸ ਪੁਲਿਸ ਮੁਲਾਜ਼ਮ ਤੇ ਦਰਜ ਹੋ ਜਾਣਾ ਚਾਹੀਦਾ ਤਾਂ ਜੋ, ਔਰ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਹੈ। ਇਹ ਪੁਲਿਸ ਰਿਫਾਰਮਸ ਸਰਕਾਰ ਆਉਣ ਤੇ ਲੈ ਕੇ ਆਵਾਂਗੇ ਤਾਂ ਜੋ ਜਿਹੜੀ ਪੁਲਿਸ ਸਟੇਟ ਬਣਦੀ ਜਾਂਦੀ ਹੈ, ਇਹ ਅੱਜ ਸਾਡਾ Punjab ਪੁਲਿਸ ਸਟੇਟ ਬਣ ਗਿਆ। ਵਰਦੀ ਧਾਰੀ ਦਾ ਖੌਫ ਹਰ ਵਿਅਕਤੀ ਨੂੰ ਹੈ, ਉਹ ਡਰ ਰਹੇ ਨੇ, ਇਹ ਗੁੰਡੇ ਹੈ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਇੱਕ ਹੋਰ ਸੀਗਾ, ਜੈਨ ਸਾਹਿਬ ਦੇ ਜਿਹੜੇ ਪੀਏ ਸੀ, ਉਹਨਾਂ ਨੂੰ ਹੁਣ ਸਿਹਤ ਮੰਤਰੀ ਦਾ ਓਐਸਡੀ ਲਾਇਆ।
ਹੈਂ
ਪਹਿਲਾਂ ਜਿਹੜੇ ਦਿੱਲੀ ਵਾਲੇ ਸਾਬਕਾ ਮੰਤਰੀ ਜੈਨ ਦਾ ਪੀਏ ਸੀ ਸ਼ਾਲਿਨੀ ਮਿੱਤਰਾ, ਉਹਨੂੰ ਹੁਣ ਸਿਹਤ ਮੰਤਰੀ ਦਾ ਓਐਸਡੀ ਲਾਇਆ।
ਸ਼ਾਲੀਨ ਮਿੱਤਰ। ਦੇਖੋ, ਗੱਲ ਇਹ ਹੈ, ਗੱਲ ਇਹ ਹੈ ਬਾਈ, Punjab ਨੇ, ਅਸੀਂ ਤਾਂ ਕਹਿੰਦਾ ਚੰਗੀ ਗੱਲ ਹੈ, ਲਾ ਲਓ ਜੀ। Punjab ਇਹ ਬਰਦਾਸ਼ਤ ਨਹੀਂ ਕਰਦਾ ਕਿ Punjab ਦੇ ਹੱਕਾਂ ਤੇ ਕੋਈ ਬਾਹਰਲਾ ਬੰਦਾ ਡਾਕਾ ਮਾਰੇ। ਅਸੀਂ ਦਿੱਲੀ ਵਾਲੇ ਕੋਈ ਸਾਡੇ ਦੁਸ਼ਮਣ ਨਹੀਂ ਹੈ, ਦਿੱਲੀ ਵਾਲੇ ਵਿਚਾਰ ਤੇ ਸਾਡੇ ਵੀ ਲੱਗਦੇ ਹੈ, ਪਰ ਇਹ ਨਹੀਂ ਹੈ ਕਿ ਸਿਹਤ ਮੰਤਰੀ ਦਾ, ਸਾਡੇ ਫੂਡਾ ਮਿਨਿਸਟਰ ਦਾ ਪੀਏ ਜਾਂ ਉਹਨੂੰ ਹੋਰ ਚਲਾਉਣਗੇ ਜਾਂ ਕੋਈ ਸਾਡਾ ਬਾਹਰੋਂ ਆ ਕੇ ਚੇਅਰਮੈਨ ਬਣੇ। ਉਹ ਬਣੇਗਾ Punjab ਦਾ ਮੂਲ ਅਧਿਕਾਰੀ, Punjab ਦਾ ਜਿਹੜਾ ਨਾਗਰਿਕ ਡੋਮਿਸਾਈਲ ਹੋਏ। ਲੇਕਿਨ ਇਹਨਾਂ ਨੇ ਤਾਂ ਹੱਦਾਂ ਮੁਕਾ ਦਿੱਤੀ। ਮੈਂ ਕਹਿੰਦਾ ਡੇਢ ਸਾਲ ਰਹਿ ਗਿਆ ਇਹਨਾਂ ਨੂੰ, ਤਾਂ ਉਹ ਹੈ ਕਿ ਉਹ ਡੇਢ ਸਾਲ ਰਹਿ ਗਿਆ, ਆਪੋ ਧਾਪੀ ਪੈ ਗਈ। ਇਹ ਇਹਨਾਂ ਨੂੰ ਚਾਨਣਾ ਵੀ ਸਾਡੇ ਨਾਲ ਹੋਣਾ ਜਨਤਾ ਨੇ Punjab ਦੇ ਵਿੱਚ। ਸੋ ਇਸ ਕਰਕੇ ਇਹੋ ਜਿਹੀਆਂ ਹਰਕਤਾਂ ਕਰ
ਵੜਿੰਗ ਸਾਹਿਬ, ਵੜਿੰਗ ਸਾਹਿਬ, ਸੁਨੀਲ ਜਾਖੜ ਦਾ ਬਿਆਨ ਆਇਆ, ਸੁਣਿਆ ਨਾ ਵੀ ਸੁਨੀਲ ਜਾਖੜ ਨੇ, ਉਹਨਾਂ ਨੇ ਕਿਹਾ ਵੀ ਆਪਣੀ ਔਕਾਤ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ।
ਜੀ। ਸੁਨੀਲ ਜਾਖੜ ਦਾ ਵੀ ਬਿਆਨ ਆਇਆ ਜੀ, ਪ੍ਰੈਸ ਕਾਨਫਰੰਸ ਕੀਤੀ ਹੈ ਸੁਨੀਲ ਜਾਖੜ।
ਇਹਨੂੰ
ਬਿਆਨ ਚੱਲ ਰਿਹਾ, ਤੁਹਾਨੂੰ ਹੀ ਕਹਿ ਰਹੇ ਆ।
ਔਕਾਤ ਕਿਹਦੀ, ਕੌਣ ਹੈ
ਉਹ ਕਹਿੰਦੇ ਨੇ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਸੀਐਮ ਸਾਹਿਬ ਜਦੋਂ ਗੱਲ ਕਰਦੇ ਨੇ ਕਿ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰੋ, ਤੇ ਉਹਦੇ 'ਚ ਉਹ ਅੱਖਾਂ ਨਹੀਂ ਪਾਉਂਦੇ ਤੇ ਬਾਹਰ ਆ ਕੇ ਜਿਹੜੀ ਗੱਲਬਾਤ ਆ ਉਹ ਉੱਚੇ ਸੁਰ ਤੇ ਕਰਦੇ ਨੇ।
ਯਾਰ? ਮੈਂ ਮੈਂ ਦੇਖੋ, ਮੈਂ ਉਹਦਾ ਉਹਨਾਂ ਦਾ ਸਤਿਕਾਰ ਕਰਦਾ ਸੀ, ਪਰ ਜਿਹੜੀ ਔਕਾਤ ਔਕੂਤ ਦੀ ਗੱਲ ਹੈ, ਇਹੋ ਜਿਹੀ ਔਕਾਤ ਰਾਜੇ ਵੜਿੰਗ ਨੇ ਬਥੇਰੇ ਵਾਰੀ ਵੇਖੀ ਹੈ ਤੇ ਵਿਖਾਈ ਹੈ।
ਹੂੰ
ਹਰ ਵਿਅਕਤੀ ਨੂੰ ਬੋਲਣ ਤੋਂ ਪਹਿਲਾਂ ਆਪਣੀ ਔਕਾਤ ਵੇਖਣੀ ਚਾਹੀਦੀ ਹੈ।
ਹੂੰ
ਮੈਂ ਇਸ ਤਰ੍ਹਾਂ ਦੀ ਜੰਗ ਦੇ ਵਿੱਚ ਬਿਲਕੁਲ ਨਹੀਂ ਪੈਣਾ ਚਾਹੀਦਾ, ਪਰ ਬਦਤਮੀਜ਼ੀ ਬਦਤਮੀਜ਼ੀ ਦੀ ਹੱਦ ਹੁੰਦੀ ਹੈ।
ਨਹੀਂ ਵੜਿੰਗ ਸਰ, ਉਹ ਇੱਕ ਗੱਲ ਕਹਿੰਦੇ ਆ।
ਜੇ ਕੋਈ ਵਿਅਕਤੀ ਕਿਸੇ ਨੂੰ ਕਹੂਗਾ ਇਹਦੀ ਨਕਲੀ ਪੱਗ ਹੈ, ਇਹ ਅੱਖ 'ਚ ਅੱਖ 'ਚ ਅੱਖ ਪਾ ਕੇ ਜਦੋਂ ਵੇਖਣਾ ਹੋਇਆ, ਜਿੱਥੇ ਵੇਖਣਾ ਹੋਇਆ, ਮੈਂ ਕਿਸੇ ਦੇ ਵੀ ਵੇਖ ਸਕਦਾ। ਮੈਂ ਰੱਬ ਤੋਂ ਕੇਵਲ ਡਰਦਾ, ਔਰ ਮੈਨੂੰ ਲੱਗਦਾ ਇਹ ਬੁਖਲਾਹਟ ਹੈ, ਇਹੋ ਜਿਹੇ ਜਿਹੜੇ ਅਜਗਰ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਨਿਗਲ ਗਏ, ਹੁਣ ਇਹ ਬੀਜੇਪੀ ਨੂੰ ਨਿਗਲ ਰਹੇ ਹੈ, ਅੰਦਰੋਂ ਰਲੇ ਹੋਏ ਹੈ। ਪਹਿਲਾਂ ਇਹ ਬੀਜੇਪੀ ਨਾਲ ਬੀਜੇਪੀ ਨਾਲ ਰਲੇ ਸੀ ਤੇ ਹੁਣ ਇਹ ਕਈ ਹੋਰ ਲੋਕਾਂ ਨਾਲ ਰਲੇ ਹੈ। ਇਹਨਾਂ ਦਾ ਮਕਸਦ ਇਹ ਹੈ, ਜਿਹੜੀ ਥਾਲੀ 'ਚ ਖਾਣਾ ਉਸੇ ਥਾਲੀ 'ਚ ਛੇਕ।
ਵੜਿੰਗ ਸਰ, ਜੇ ਜਾਖੜ ਜੀ ਵਾਪਸ ਆਉਂਦੇ ਨੇ ਫੇਰ ਜੀ?
ਅੱਜ ਹੀ ਮੈਂ ਜਾ ਰਿਹਾ ਹਾਂ, ਬਿਲਕੁਲ, ਜੇ ਨਿਆਂ ਨਾ ਮਿਲਿਆ, ਜੇ ਉਹ ਐਸਐਚਓ ਡਿਸਮਿਸ ਨਹੀਂ ਕੀਤੇ, ਸਜ਼ਾ ਨਹੀਂ ਦਿੱਤੀ, ਸਲਾਖਾਂ ਪਿੱਛੇ ਨਹੀਂ ਦਿੱਤੇ, ਤਾਂ ਅਸੀਂ ਪੀੜਤ ਪਰਿਵਾਰ ਦੇ ਨਾਲ ਹਰ ਸੰਭਵ ਲੜਾਈ ਲੜਾਂਗੇ।
ਜਾਖੜ ਸਰ, ਵੜਿੰਗ ਸਰ, ਜੇ ਜਾਖੜ ਜੀ ਵਾਪਸ ਆਉਂਦੇ ਨੇ ਕਾਂਗਰਸ
ਇਹੋ ਜਿਹੇ।